ਅੱਜ ਕੱਲ ਨਸ਼ਾ ਪੰਜਾਬ 'ਚ ਵੱਡਾ ਮਸਲਾ, ਪੰਜਾਬ ਦੀ ਸਿਆਸੀ ਜਮਾਤ ਨੂੰ ਇਸ ਤੇ ਕੀ ਕਰਨਾ ਚਾਹੀਦਾ, ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਇਸ ਬਾਰੇ ਕੀ ਕਰਨਾ ਚਾਹੀਦਾ? ਪੰਜਾਬ ਦੇ ਖੇਤੀਬਾੜੀ ਮੰਤਰੀ Tota Singh ਦੀ ਰਾਏ ਹੈ ਕਿ ਜਿਸ ਤਰ੍ਹਾਂ ਖਿਡਾਰੀਆਂ ਦਾ ਡੋਪ ਟੈਸਟ ਹੁੰਦਾ, ਉਸੇ ਤਰ੍ਹਾਂ ਲੀਡਰਾਂ ਅਤੇ ਵਿਧਾਇਕਾਂ ਦਾ ਵੀ ਹੋਣਾ ਚਾਹੀਦਾ, ਚਾਹੇ ਉਹ ਆਪੋਜੀਸ਼ਨ ਦੇ ਨੇ, ਚਾਹੇ ਉਹ ਸੱਤਾ ਪਾਰਟੀ ਦੇ ਨੇ। ਸਾਡੇ ਨਾਲ Tota Singh ਨੇ ਇਸ ਟਾਈਮ। ਸਰ, ਕੀ ਰਾਏ ਹੈ ਤੁਹਾਡੀ ਕਿ ਜਿਹੜੇ ਵੀ ਇਹ ਵਿਧਾਨ ਸਭਾ ਦੇ ਅੰਦਰ, ਚਾਹੇ ਉਹ ਆਪੋਜੀਸ਼ਨ ਦੇ ਨੇ, ਚਾਹੇ ਉਹ ਸੱਤਾ ਧਿਰ ਦੇ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ?
ਅਸਲ ਗੱਲ ਇਹ ਹੈ ਕਿ ਜਿਹੜਾ ਕੋਈ ਦੇਸ਼ ਆ ਆਰਥਿਕ ਤੌਰ ਤੇ ਟੁੱਟ ਜਾਵੇ ਜਾਂ ਸੂਬਾ ਆਰਥਿਕ ਤੌਰ ਤੇ ਕਮਜ਼ੋਰ ਹੋ ਜਾਏ, ਉਹਨੂੰ ਕਵਰ ਕਰਨਾ ਸੌਖਾ, ਉੱਥੋਂ ਦੇ ਲੋਕ ਮਿਹਨਤ ਕਰਕੇ ਉਹਨੂੰ ਛੇਤੀ ਕਵਰ ਕਰ ਸਕਦੇ ਆ। ਪਰ ਜੇ ਨਸ਼ੇ ਜਿਸ ਸੂਬੇ 'ਚ ਵੜ ਜਾਣ, ਜਿਸ ਦੇਸ਼ 'ਚ ਵੜ ਜਾਣ, ਉਹਨਾਂ ਨੂੰ ਕਵਰ ਕਰਨ ਲਈ ਬੜਾ ਸਮਾਂ ਲੱਗਦਾ ਔਰ ਉਹ ਜਿਹੜਾ ਨੁਕਸਾਨ ਆ ਉਹਦਾ ਘਾਟਾ ਪੂਰਾ ਨਹੀਂ ਹੋ ਸਕਦਾ। ਇਸ ਲਈ ਸਾਡੇ ਦੇਸ਼ ਦੇ ਵਿੱਚ ਮੈਂ ਦੇਖਿਆ ਬਹੁਤ ਸਾਰੇ ਸੂਬਿਆਂ ਵਿੱਚ ਤੇ ਸਾਡੇ ਆਪ ਦੇ ਸੂਬੇ 'ਚ ਵੀ ਕੋਈ ਨਸ਼ਾ ਵੱਧ ਰਿਹਾ ਸੀਗਾ। ਇਸ ਲਈ ਇਸ ਨੂੰ ਮੁੱਖ ਰੱਖ ਕੇ ਮੈਂ ਉੱਨੀ ਸੌ ਸਤਾਨਵੇਂ ਜਦੋਂ ਵਿੱਦਿਆ ਮੰਤਰੀ ਬਣਿਆ, ਮੈਂ ਸੈਕਟਰੀਏਟ ਬਾਅਦ 'ਚ ਗਿਆ ਸੀ ਸਹੁੰ ਲੈਣ ਤੋਂ ਬਾਅਦ। ਪਹਿਲਾਂ ਮੈਂ ਮੋਹਾਲੀ ਦੇ ਵਿੱਚ ਉੱਥੇ ਸਾਰੇ ਸਾਡੇ ਅਧਿਆਪਕ ਜਿਹੜੇ ਸੀਗੇ, ਜਿਹੜੇ ਸਟੂਡੈਂਟ ਸੀ, ਉਹਨਾਂ ਦਸ ਹਜ਼ਾਰ ਬੱਚਿਆਂ ਦੀ ਤੇ ਮੈਂ ਅਧਿਆਪਕਾਂ ਦੀ ਅਗਵਾਈ ਕਰਕੇ ਇੱਕ ਜਲੂਸ ਕੱਢਿਆ ਸੀ। ਮੈਂ ਤਿੰਨ ਤਖਤੀਆਂ ਹੱਥਾਂ 'ਚ ਲਈਆਂ ਸੀ ਉਸ ਵੇਲੇ, ਸਾਰੇ ਬੱਚਿਆਂ ਦੇ ਸੀ, ਅਧਿਆਪਕਾਂ ਦੇ ਸੀ, ਕਿ ਨਸ਼ੇ ਛੱਡੋ, ਧੀ ਬਚਾਓ ਤੇ ਵਿੱਦਿਆ ਲਓ, ਇਹ ਨਾਅਰਾ ਦਿੱਤਾ ਸੀਗਾ। ਪਰ ਮੈਨੂੰ ਬੜਾ ਦੁੱਖ ਆ ਕਿ ਉਸ ਵੇਲੇ ਨਾ ਤਾਂ ਸੰਸਥਾਵਾਂ ਨੇ ਬਹੁਤਾ ਇਸ ਗੱਲ ਨੂੰ ਲਿਆ ਤੇ ਨਾ ਬਹੁਤਾ ਮੀਡੀਆ ਨੇ, ਜੋ ਮੀਡੀਆ ਹੁਣ ਫਿਕਰ ਕਰ ਰਿਹਾ। ਜੇ ਕਿਤੇ ਮੀਡੀਆ ਉੱਨੀ ਸੌ ਸਤਾਨਵੇਂ 'ਚ ਫਿਕਰ ਕਰਦਾ ਤਾਂ ਸਤਾਰਾਂ ਸਾਲ ਪਹਿਲਾਂ ਅੱਜ ਸਾਡੇ ਸੂਬੇ ਦੇ ਹਾਲਤ ਹੀ ਨਾ ਹੁੰਦੀ। ਉਸ ਲਈ ਮੈਨੂੰ ਉਦੋਂ ਪਤਾ ਵੀ ਕੁੜੀਆਂ ਦੀ ਗਿਣਤੀ ਘਟ ਰਹੀ ਹੈ। ਮੈਂ ਤਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਦੀ ਮਿਸਾਲ ਦਿੰਦਾ ਸੀ ਰਾਜ ਕੌਰ ਦੀ, ਵੀ ਬਡਰੁੱਖੇ ਪਿੰਡ ਜਾ ਕੇ ਦੇਖੋ ਕਿ ਤੌੜੇ ਚੋਂ ਕੱਢੀ ਸੀ ਮਹਾਂਪੁਰਸ਼ ਨੇ ਤੇ ਉਹਦੇ ਪੇਟੋਂ ਮਹਾਰਾਜਾ ਰਣਜੀਤ ਸਿੰਘ ਜੰਮਿਆ ਸਤਾਰਾਂ ਸੌ ਅੱਸੀ 'ਚ।
ਸਿਆਸੀ ਜਮਾਤ ਦੀ ਤੁਸੀਂ ਕਹਿ ਰਹੇ ਹੋ, ਸਿਆਸੀ ਜਮਾਤ ਦੀ ਕੀ?
ਇਸੇ ਲਈ ਮੇਰਾ ਕਹਿਣ ਤੋਂ ਬਾਅਦ ਸਿਆਸੀ ਜਮਾਤ ਦੀ ਗੱਲ ਹੀ ਕਰਦਾ ਸਾਰਿਆਂ ਦੀ। ਮੇਰਾ ਇਹ ਇਹ ਜਿਹੜੇ ਨਸ਼ੇ ਆ ਜੇ ਵੱਧ ਰਹੇ ਆ, ਇਹ ਕੋਈ ਇਕੱਲੀ ਪਾਰਟੀ ਕੋਈ ਨਹੀਂ ਰੋਕ ਸਕਦੀ, ਨਾ ਕੋਈ ਅਫਸਰ ਰੋਕ ਸਕਦੇ। ਇਹ ਸਾਰੀਆਂ ਰਾਜਸੀ ਪਾਰਟੀਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚਣਾ ਚਾਹੀਦਾ। ਸਭ ਤੋਂ ਪਹਿਲਾਂ ਸਾਨੂੰ ਆਪਦੇ ਘਰ ਸਾਫ਼ ਕਰਨੇ ਪੈਂਦੇ ਆ। ਮੈਂ ਵਿਧਾਨ ਸਭਾ 'ਚ ਇੱਕ ਕੁਦਰਤੀ ਮਤਾ ਆਇਆ ਸੀ ਕਿ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ, ਨਸ਼ਾ ਰਹਿਤ ਸਮਾਜ ਕਿਵੇਂ ਸਿਰਜਿਆ ਜਾ ਸਕਦਾ। ਉਹਦੇ ਤੇ ਸਾਰੇ ਵਿਧਾਇਕਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਸੀ। ਉੱਥੇ ਮੈਂ ਖੁੱਲ੍ਹ ਕੇ ਆਪਦੇ ਵਿਚਾਰ ਦਿੱਤੇ ਸੀ ਵੀ ਆਪਾਂ ਬੜਾ ਇੱਕ ਚਰਚਾ ਚੱਲ ਰਹੀ ਆ ਵੀ ਕੈਂਪ ਲਾਓ ਜੀ, ਲੋਕਾਂ ਨੂੰ ਜਾਗਰੂਕ ਕਰੋ ਜੀ, ਔਰ ਕੈਂਪ ਦਾ ਫੀਤਾ ਉਹ ਕੱਟਦੇ ਆ ਜਿਹੜੇ ਆਪ ਨਸ਼ਾ ਕਰਦੇ ਹੁੰਦੇ ਆ। ਲੋਕ ਹੱਸਦੇ ਹੁੰਦੇ ਆ ਵੀ ਸਾਨੂੰ ਨਸ਼ਾ ਛੱਡਣ ਲਈ ਕਹਿੰਦੇ, ਆਪ ਹੀ ਵਰਤਦੇ ਆ। ਇਸ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚਾਹੀਦਾ ਕਿ ਸਾਨੂੰ ਆਪ ਦਾ ਆਪ ਸਾਫ਼ ਰੱਖਣਾ ਚਾਹੀਦਾ ਕਿ ਜੇ ਇੱਕ ਖਿਡਾਰੀ ਆ, ਚਾਹੇ ਉਹ ਕਿਸੇ ਕਿਸਮ ਦੀ ਗੇਮ ਵੀ ਖੇਡਦਾ, ਨੈਸ਼ਨਲ ਖੇਡਣਾ, ਇੰਟਰਨੈਸ਼ਨਲ ਖੇਡਣਾ ਉਹਨੇ, ਤੇ ਉਹਦਾ ਟੈਸਟ ਹੋ ਸਕਦਾ। ਤੇ ਸਾਡੇ ਜਿਹੜੇ ਪੋਲੀਟੀਕਲ ਬੰਦੇ ਆ ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ, ਉਹਨਾਂ ਦਾ ਵੀ ਹੋਣਾ ਚਾਹੀਦਾ।
ਦੇ ਖੇਤੀਬਾੜੀ ਮੰਤਰੀ Tota Singh, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਰੇ ਤਰ੍ਹਾਂ ਦੇ ਲੀਡਰਾਂ ਦੇ, ਚਾਹੇ ਲੋਕ ਸਭਾ ਦੇ ਮੈਂਬਰ ਨੇ, ਚਾਹੇ ਬਲਾਕ ਸੰਮਤੀ ਦੇ, ਚਾਹੇ ਪੰਚਾਇਤਾਂ ਦੇ ਸਰਪੰਚ ਨੇ, ਚਾਹੇ ਵਿਧਾਨ ਸਭਾਵਾਂ ਦੇ ਵਿਧਾਇਕ ਨੇ, ਚਾਹੇ ਪੰਜਾਬ ਦੀ ਵਿਧਾਨ ਸਭਾ 'ਚ ਕਾਂਗਰਸ ਤੇ ਅਕਾਲੀ ਦਲ ਦੇ ਵਿਧਾਇਕ ਨੇ, ਸਭ ਬਾਰੇ ਇੱਕ ਕਾਨੂੰਨ ਹੋਣਾ ਚਾਹੀਦਾ ਕਿ ਸਭ ਤੋਂ ਪਹਿਲਾਂ ਉਹਨਾਂ ਦਾ ਡੋਪ ਟੈਸਟ ਹੋਵੇ, ਉਹਨਾਂ ਦਾ ਟੈਸਟ ਹੋਵੇ, ਤਾਂ ਕਿ ਜਿਹੜੇ ਲੋਕ ਸਮਾਜ ਨੂੰ ਸੇਧ ਦਿੰਦੇ ਨੇ ਉਹ ਆਪ ਬਿਲਕੁਲ ਸਾਫ਼ ਸੁਥਰੇ ਹੋਣ, ਤਾਂ ਹੀ ਉਹ ਚੰਗਾ ਮੈਸੇਜ ਪੰਜਾਬ ਨੂੰ ਦੇ ਸਕਦੇ ਨੇ, ਸਮਾਜ ਨੂੰ ਦੇ ਸਕਦੇ ਨੇ। Yadvinder Singh, A B P news, Chandigarh.